ਬਿਆਲੀ ਸੰਤਾਲੀ ਹਜ਼ਾਰ ਰੁਪਿਆ ਹੋ ਗਿਆ ਮਾਨਤਾਨਾ ਟਰੈਕਟਰ ਵਿੱਚੋਂ, ਸੰਤਾਲੀ ਹਜ਼ਾਰ ਰੁਪਿਆ ਮਾਨਤਾਨਾ ਹੋ ਜੂ, ਤੀਹ ਹਜ਼ਾਰ ਰੁਪਿਆ ਮਾਨਤਾਨ ਹੋ ਜੂ ਆ ਟਰੈਕਟਰ ਦੇ ਵਿੱਚੋਂ।
ਵੱਡੇ ਟਰੈਕਟਰ ਮੈਂ
ਮਾਨਤਾਨ ਤਾਂ ਯਾਰ ਤੁਹਾਨੂੰ ਦੱਸਿਆ, ਲਕੀਰ ਨਹੀਂ ਖਿੱਚਦਾ, ਕਿਹੜਾ ਮਨ ਜਾ ਬਣਾ ਕੇ ਆ ਜਾਓ।
ਹਾਂ ਹਾਂ
ਗਿਆਰਾਂ ਤੋਂ ਬਾਰਾਂ ਸੌ ਘੰਟਾ ਚੱਲਿਆ, ਟਾਇਰ ਹੈਗਾ ਟਰੈਕਟਰ ਦੇ ਨਾਲ ਦੇ ਤੇ ਛਤਰੀ ਵਗੈਰਾ ਇਹਦੀ ਵੀ ਲੱਗੀ ਵੀ। ਤਾਂ ਕਿ ਮਿੱਤਰੋ ਰੇਸ ਨਹੀਂ ਖੋਲੀ ਕਿਸੇ ਨੇ, ਆਹ ਦੇਖੋ ਵਿੱਚ ਟਰੈਕਟਰਾਂ ਦੇ ਆ ਕੱਲੀਆਂ ਪਸਾਂਗਾਂ ਪਈਆਂ ਹੁੰਦੀਆਂ, ਲੋਕ ਉਵੇਂ ਲੱਗਿਆ ਵਾ ਪਹਿਲੇ ਪਾਸੇ, ਰੇਸ ਨਾਲ ਵੀ ਅਜੇ ਤੱਕ ਪੰਗਾ ਨਹੀਂ ਲਿਆ ਕਿਸੇ।
ਹਾਂ, ਸਾਰਾ ਜੈਨੂਅਨ ਆ। ਨਹੀਂ,
ਸੰਗਰੂਰ ਵਾਲੇ ਹੋ ਜਾਓ ਫਿੱਟ ਗਿਰਾ, ਸੰਗਰੂਰ ਨੰਬਰ ਟਰੈਕਟਰ ਖੜੇ ਆ ਸਾਰੇ ਇਧਰਲੇ ਪਾਸੇ ਲਾਈਨ ਦੇ ਵਿੱਚ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਪੇਜ ਤੇ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜੇ ਆ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ, ਨਾਲ ਜੁੜਿਆ ਆਪਣੇ ਇਧਰਲੇ ਪਾਸੇ ਕਾਲਾ ਖੜਾ ਚੋਬਰ।
ਸਤਿ ਸ੍ਰੀ ਅਕਾਲ ਬਾਈ।
ਤੇ ਕਾਲੇ ਟਰੈਕਟਰ ਪੁਰਾਣੇ ਲੈ ਲੈਣਾ, ਅਸੀਂ ਤਾਂ ਗੱਲ ਪਹਿਲਾਂ ਉਹ ਕਰਾਂਗੇ, ਪਹਿਲਾਂ ਪੁਰਾਣੇ ਲੈ ਲਏਗਾ, ਲੋਨ ਵੀ ਕਰਵਾ ਦਾਂਗੇ ਤੇ ਰੇਟ ਅਸੀਂ ਤੇਥੋਂ ਵਾਜਬ ਲਈ ਲੈਣੇ ਆ
ਹਾਂ, ਟਰੈਕਟਰ ਪੁਰਾਣੇ ਵੀ ਕੱਟ ਲਾਂਗੇ, ਲੋਨ ਵੀ ਕਰਵਾ ਦਾਂਗੇ। ਹਾਂਜੀ, ਲੈ ਸਾਰੇ ਸੰਗਰੂਰ ਨੰਬਰ, ਸਾਰੇ ਵਾਢੇ ਲਾ।
ਸਾਰੇ। ਲੈ ਵੀ ਸੰਗਰੂਰ ਵਾਲੇ ਹੋ ਜਾਓ ਫਿੱਟ ਗਿਰਾ, ਸੰਗਰੂਰ ਨੰਬਰ ਟਰੈਕਟਰ ਖੜੇ ਆ ਸਾਰੇ ਇਧਰਲੇ ਪਾਸੇ ਲਾਈਨ ਦੇ ਵਿੱਚ ਤੇ ਰੇਟ ਤੁਹਾਨੂੰ ਪਤਾ ਹੀ ਆ, ਜਦੋਂ ਤਾਂ ਆਪਾਂ ਖਿੱਚ ਹੀ ਲੈਣਾ।
ਹਾਂ
ਕਾਲਾ ਕਾਲੇ ਟਰੈਕਟਰ ਤਾਂ ਜਿਵੇਂ ਕਰੀਏ ਫਿਰ ਸਾਰੀ ਵੈਰਾਈਟੀ ਹੋਈ ਹੁੰਦੀ ਆ ਆਪਣੇ ਕੋਲ ਹਨਾ।
ਹਾਂਜੀ, ਸਾਰੀ ਵੈਰਾਈਟੀ ਆ।
ਸਵਰਾਜ ਵੱਧ ਸਵਰਾਜ ਹੁੰਦੇ ਆ,
ਸਵਰਾਜ ਬਸ ਸਾਰੇ ਮਾਡਲ ਵਾਂਗੂ ਹੀ ਖੜੇ ਆ ਸਵਰਾਜ ਤਾਂ।
ਜਿਵੇਂ ਕਹੀਏ ਅੱਠ ਸੌ ਪਚਵੰਜਾ ਲੈ ਜਾਓ ਚਾਹੇ ਚੁਤਾਲੀ ਲੈ ਜਾਓ, ਸਾਰੇ ਮਿਲ ਜਾਣਗੇ।
ਹਾਂ, ਚੁਤਾਲੀ ਲੈ ਜਾਓ, ਸੋਨਾਲੀਕਾ, ਹਾਂ ਕੁਛ ਘਰੇ ਖੜੇ ਆ ਚਾਰ ਪੰਜ।
ਪੁਰਾਣੇ ਤੁਹਾਡੇ ਵਿੱਚ ਕੱਟ ਲੂ ਤੇ ਚਾਰ ਪੰਜ ਖੜੇ ਆ ਘਰੇ। ਪੀਵੀ ਤੇਰਾਂ ਹੋਣਾ ਦਾ ਨੰਬਰ ਤਾਂ ਇਹਨੂੰ ਪੁੱਛਦਾ ਨਹੀਂ ਨੇ, ਕਹਿੰਦਾ ਇੱਕ ਜੀ ਨਿਮੇੜਦਾ, ਕਹਿੰਦਾ ਤੇਰਾਂ ਹੀ ਆ ਸਾਰੇ, ਸੰਗਰੂਰ ਨੰਬਰ ਹੀ ਆ ਸਾਰੇ, ਕਹਿੰਦਾ ਜਿੰਨੇ ਲਾਈਨ 'ਚ ਖੜੇ ਆ।
ਹਾਂ, ਸਾਰੇ ਪੀਵੀ ਤੇਰਾਂ ਹੀ ਹੈ, ਵਾਢੇ ਲਾ ਜਾਣਾ। ਹਾਂਜੀ, ਇਹ ਮਾਡਲ ਬਾਈ ਜੀ ਪੰਦਰਾਂ ਹੈਗਾ, ਕਾਪੀ ਸੋਲਾਂ ਦੀ ਆ।
ਆਹ ਮਾਡਲ ਕਿੰਨਾ ਮੈਨੂੰ ਐ ਦੱਸ ਹੁਣ। ਹਾਂਜੀ
ਆ ਸੀਲਾਂ ਸੂਲਾਂ ਦਿਖਾ ਦੋ, ਸਾਰਾ ਟਰੈਕਟਰ ਬਾਡੀ ਲਾਈਨ ਦਾ।
ਠੀਕ ਹੈ, ਕਾਪੀ ਸੋਲਾਂ ਦੀ ਆ, ਮਾਡਲ ਹੈਗਾ ਸੱਜਣੋ ਪੰਦਰਾਂ ਟਰੈਕਟਰ ਤੇ ਸੀਲਾਂ ਲੱਗੀਆਂ ਸਾਰੀਆਂ।
ਹਾਂਜੀ ਹਾਂਜੀ,
ਇਹਦਾ ਯਾਰ ਜਿਵੇਂ ਕਰੀਏ ਜੇ ਸੀਲਾਂ ਰੱਖੀ ਬੈਠਾ ਬੰਦਾ ਚੰਗੇ ਘਰੋਂ ਆਇਆ ਵਾ ਟਰੈਕਟਰ, ਵੀ ਵੱਢਿਆ ਨਹੀਂ ਉਹਨਾਂ ਟਰੈਕਟਰ ਜੇ ਗੱਲ ਕਰੀਏ।
ਚੰਗੇ ਘਰੋਂ ਹੀ ਆਇਆ। ਹਾਂ, ਸੈਕਿੰਡ ਓਨਰ ਹੈ। ਹਾਂਜੀ
ਸੈਕਿੰਡ ਓਨਰ ਦਾ ਟਰੈਕਟਰ ਪਿਆ ਮਿੱਤਰੋ ਪੂਰਾ ਚੰਗਾ, ਪੀਵੀ ਤੇਰਾਂ ਸੰਗਰੂਰ ਦਾ ਨੰਬਰ ਆ ਤੇ ਇੰਜਣ ਗੇਅਰ ਤਾਂ ਜਿਵੇਂ ਹੁਣ ਯਾਰ ਇਹਨੂੰ ਪੁੱਛਣ ਦੀ ਲੋੜ ਹੀ ਨਹੀਂ, ਉਹ ਤਾਂ ਚੰਗਾ ਹੋਣੀ ਆ।
ਹਾਂਜੀ, ਹਾਂ ਸਾਰਾ।
ਬਾਕੀ ਯਾਰ ਆਹ ਰੰਗ ਰੁੰਗ ਮਤਲਬ ਖੁੱਲਿਆ ਪੰਪ ਹੋਣੀ ਹਲੇ ਯਾਰ, ਆਹ ਰੰਗ ਦਾ ਸਾਰਾ ਪਿਆ।
ਹਾਂ, ਪੰਦਰਾਂ ਦਾ ਟੌਪ ਆ ਜਮਾ, ਕਾਪੀ ਸੋਲਾਂ ਦੀ ਆ, ਅੱਡ ਤੇਲ ਵਾਲਾ।
ਪੰਦਰਾਂ ਦਾ ਟੌਪ ਮਾਡਲ, ਪਾਵਰ ਸਟੀਅਰਿੰਗ ਆ, ਅੱਡ ਤੇਲ ਵਾਲਾ ਟਰੈਕਟਰ ਪਿਆ ਮਿੱਤਰੋ ਪੂਰਾ ਚੰਗਾ। ਪੰਦਰਾਂ ਬਟੇ ਸੋਲਾਂ, ਪੰਜ ਲੱਖ ਤੇ ਅਠਾਰਾਂ ਹਜ਼ਾਰ ਰੁਪਿਆ ਡਿਮਾਂਡ ਕਰੀ ਬੈਠਾ। ਕਿੰਨੇ ਦਾ?
ਇਹ ਦੇ ਦਾਂਗੇ ਚਾਰ ਲੱਖ ਪਚਾਨਵੇਂ ਹਜ਼ਾਰ ਦਾ।
ਚਾਰ ਲੱਖ ਤੇ ਪਚਾਨਵੇਂ ਹਜ਼ਾਰ ਦਾ।
ਵੀਡੀਓ ਦੇਖ ਕੇ ਆ ਗਿਆ, ਹੋਰ ਕਰ ਦਾਂਗੇ ਮਾਣ ਤਾਣ,
ਇਹਦੇ ਚ ਹੁਣ ਮੈਨੂੰ ਇੰਨਾ ਨਹੀਂ ਪਤਾ ਵੀ ਕਿੰਨੇ ਘਟਣਗੇ, ਤੀਹ ਹਜ਼ਾਰ ਰੁਪਿਆ ਚੱਕ ਦੇਗਾ ਕੁੱਲ ਮਿਲਾ ਕੇ।
ਚੱਕ ਦਾਂਗੇ,
ਇਹ ਰਹਿ ਗਿਆ ਤੇਰਾ ਪਿੱਛੇ ਚਾਰ ਲੱਖ ਤੇ ਅਠਾਸੀ ਦੀ ਰਹਿ ਗਿਆ, ਚਾਰ ਅਠਾਸੀ ਦਾ ਲੈ ਜਾਓ ਯਾਰ, ਤੀਹ ਹਜ਼ਾਰ ਰੁਪਿਆ ਮਾਨਤਾਨ ਹੋ ਜੂ ਆ ਟਰੈਕਟਰ ਦੇ ਵਿੱਚੋਂ।
ਦੇ ਦਾਂਗੇ, ਕੋਈ ਗੱਲ।
ਮਾਨਤਾਨ ਤਾਂ ਯਾਰ ਤੁਹਾਨੂੰ ਦੱਸਿਆ, ਲਕੀਰ ਨਹੀਂ ਖਿੱਚਦਾ, ਕਿਹੜਾ ਮਨ ਜਾ ਬਣਾ ਕੇ ਆ ਜਾਓ, ਟਰੈਕਟਰ ਦੇ ਕੀ ਤੋਰੂ ਤੁਹਾਨੂੰ।
ਹਾਂ ਹਾਂ
ਤੇ ਅੱਗੇ ਆ ਗਿਆ ਜੀ ਡੀ I ਸੱਤ ਸੌ ਪੰਜਾਹ ਸੋਨਾਲੀਕਾ, ਇਹ ਕਿੰਨਾ ਮਾਡਲ ਆ?
ਹਾਂਜੀ, ਇਹ ਇਹ ਵੀ ਦੋ ਹਜ਼ਾਰ ਸਤਾਰਾਂ ਮਾਡਲ, ਸੰਗਰੂਰ ਨੰਬਰ ਆ, ਫਸਟ ਓਨਰ ਆ।
ਸੰਗਰੂਰ ਨੰਬਰ ਆ, ਪਹਿਲੇ ਨਾਂ ਟਰੈਕਟਰ ਤੇ। ਆਹ ਤਾਂ ਯਾਰ ਨਵੀਂ ਲੱਗਿਆ ਲੱਗਦਾ ਸਾਰਾ ਕੁਝ ਨਵੀਂ ਲੱਗੀ ਵੀ ਆ।
ਹਾਂ, ਕਲੋਪੀ ਛਤਰੀ ਨਵੀਂ ਲੱਗੀ ਹੈ। ਹਾਂ,
ਜੂ ਤੇ ਛਤਰੀ ਦੇਖੋ ਇਧਰਲੇ ਪਾਸੇ ਨਵੀਂ ਆ, ਜੇਕੇ ਦੇ ਟਾਇਰ ਲੱਗਿਆ, ਟਾਇਰ ਵੀ ਨਵੀਂ ਪਏ ਆ ਯਾਰ। ਆਹ ਦੇਖੋ ਲੋਗੋ ਜਿਹੇ ਜਿਹੇ ਜੇਕੇ ਵਾਲੇ ਪਏ ਆ ਉੱਤੇ, ਪਾਵਰ ਸਟੀਅਰਿੰਗ ਦੇ ਵਿੱਚ ਆ ਗਿਆ ਤੇ ਮਾਡਲ ਹੈਗਾ ਇਹ ਸਤਾਰਾਂ ਸਤਾਰਾਂ ਮਾਡਲ ਆ ਟਰੈਕਟਰ ਪਿਆ ਮਿੱਤਰੋ ਪੂਰਾ ਚੰਗਾ।
ਨਵੀਂ ਹੈ ਜੀ। ਹਾਂ, ਫੁੱਲ ਚੰਗਾ ਟਰੈਕਟਰ ਹੈ ਜੀ ਇਹ ਵੀ। ਹਾਂਜੀ
ਨੰਬਰ ਤਾਂ ਪੰਜਾਬ ਹੀ ਹੁੰਦੇ ਆ ਬਾਈ ਕੋਲ।
ਹਾਂਜੀ, ਪੰਜਾਬ ਜੀ।
ਤੇ ਇਹ ਇੰਜਣ ਗੇਅਰ ਦਾ ਕਿਵੇਂ ਆ
ਇਹ ਵੀ ਫੁੱਲ ਚੰਗਾ ਜੀ, ਭਾਵੇਂ ਬਾਹ ਕੇ ਤਸੱਲੀ ਕਰਕੇ ਲਿਜਾ ਸਕਦਾ ਜੀ।
ਯਾਰ? ਚੰਗਾ ਤਾਂ ਮੈਂ ਇਹਦਾ ਵੀ ਦੇਖੀ ਜਾਂਦਾ, ਪੰਪ ਪੁੰਪ ਜਾਂ ਸਾਰਾ ਰੰਗ ਰੁੰਗ ਜਾਂ ਉਵੇਂ ਪਿਆ, ਹਜੇ ਤੱਕ ਮਿੱਤਰੋ ਰੇਸ ਨਹੀਂ ਖੋਲੀ ਕਿਸੇ ਨੇ। ਆਹ ਦੇਖੋ ਵਿੱਚ ਟਰੈਕਟਰਾਂ ਦੇ ਆ ਕੱਲੀਆਂ ਪਸਾਂਗਾਂ ਪਈਆਂ ਹੁੰਦੀਆਂ, ਲੋਕ ਉਵੇਂ ਲੱਗਿਆ ਵਾ ਪਹਿਲੇ ਪਾਸੇ, ਰੇਸ ਨਾਲ ਵੀ ਅਜੇ ਤੱਕ ਪੰਗਾ ਨਹੀਂ ਲਿਆ ਕਿਸੇ ਨੇ।
ਹਾਂ, ਸਾਰਾ ਜੈਨੂਅਨ ਆ। ਨਹੀਂ ਨਹੀਂ, ਫੁੱਲ ਚੰਗਾ ਟਰੈਕਟਰ ਲਿਆਉਣੇ ਆ ਜੀ ਆਪਾਂ।
ਤੇ ਡਿਮਾਂਡ ਇਹਦੀ ਰੱਖੀ ਆ ਤੂੰ ਚਾਰ ਲੱਖ ਤੇ ਪਝੱਤਰ ਹਜ਼ਾਰ ਰੁਪਿਆ, ਠੀਕ ਹੈ।
ਇਹ ਸਾਢੇ ਚਾਰ ਲੱਖ ਦਾ ਦੇ ਦਾਂਗੇ।
ਸਾਢੇ ਚਾਰ ਲੱਖ ਦਾ, ਪੱਚੀ ਹਜ਼ਾਰ ਮਾਨਤਾਨ ਇਹਦੇ ਚੋਂ ਹੋ ਜੂ ਯਾਰ।
ਹੋਰ ਕਰ ਦਾਂਗੇ ਜਦੋਂ ਬੰਦਾ ਮੌਕੇ ਤੇ ਮਾੜਾ ਮੋਟਾ।
ਤੀਹ ਤੇ ਹੁਣ ਆਪਾਂ ਉੱਥੇ ਮੀਟਰ ਧਰ ਲਿਆ ਸੀ, ਇਹ ਕਹਿੰਦਾ ਸਾਢੇ ਚਾਰ, ਚਾਰ ਪੰਤਾਲੀ ਦਾ ਲੈ ਕੇ ਜਾਇਓ, ਤੀਹ ਹਜ਼ਾਰ ਰੁਪਏ ਇਹ ਚੋਂ ਮਾਨਤਾਨ ਹੋ ਜੂ।
ਕੋਈ ਗੱਲ ਨਹੀਂ, ਕਰ ਦਾਂਗੇ ਜੀ, ਕੋਈ ਗੱਲ।
ਟਰੈਕਟਰ ਪਿਆ ਪੂਰਾ ਚੰਗਾ, ਪੁਰਾਣਾ ਤੁਹਾਡਾ ਵਿੱਚ ਘੱਟ ਲੂਗਾ, ਲੋਨ ਵੀ ਕਰਵਾ ਦੂ, ਪੁਰਾਣਾ ਵੀ ਕੱਟ ਲੂ।
ਹਾਂ, ਲੋਨ ਵੀ ਕਰਵਾ ਦਾਂਗੇ।
ਤੇ ਅੱਗੇ ਆ ਗਿਆ ਜੀ ਪਹਿਲਾਂ ਵਾਲਾ ਮਾਡਲ ਆ ਗਿਆ, ਇਹ ਹੈਗਾ ਦੋ ਹਜ਼ਾਰ ਤਿੰਨ ਮਾਡਲ ਆ ਗਿਆ ਜੀ, ਸਵਰਾਜ ਅੱਠ ਸੌ ਪਚਵੰਜਾ,
ਇਹ ਇਹ ਦੋ ਹਜ਼ਾਰ ਤਿੰਨ ਮਾਡਲ ਆ ਜੀ, ਚਿੱਪ ਵਾਲੀ ਕਾਪੀ ਹੈ, ਕਿਰਲੋਸਕਰ ਇੰਜਨ ਚ ਆ ਜੀ।
ਕਿਰਲੋਸਕਰ ਇੰਜਨ, ਚਿੱਪ ਵਾਲੀ ਕਾਪੀ। ਤੇ ਟਾਇਰ ਕਿੰਨੇ ਕੁ ਹੋਣਗੇ ਇਹਦੇ?
ਟਾਇਰ ਸੱਤਰ ਪਚੱਤਰ ਪੈਸੇ, ਸਾਰਾ ਰੀਜਨ ਆ, ਬਾਡੀ ਲਾ ਲੈ ਮਗਰਾਟਾਂ ਤੋਂ ਵੀ ਸਾਰਾ ਰੀਜਨ ਆ, ਇਹਨੂੰ ਇੰਨੇ ਸਾਲ ਹੋ ਗਏ, ਪੂਰਾ ਚੰਗਾ ਪਿਆ।
ਠੀਕ ਹੈ, ਟਰੈਕਟਰ ਮਿੱਤਰੋ ਸਾਰਾ ਓਰੀਜਨਲ ਪਿਆ, ਚਿੱਪ ਵਾਲੀ ਕਾਪੀ ਆ, ਤਿੰਨ ਮਾਡਲ ਆ ਤੇ ਓਰੀਜਨਲ ਤਾਂ ਯਾਰ ਜਿਵੇਂ ਕਹਿੰਦੇ ਉਹਨਾਂ ਦਾ ਚੀਜ਼ ਆ ਜੋੜ ਜਾੜ ਜੇ ਦੇਖ ਕੇ ਤੁਸੀਂ ਦੱਸ ਦਿੰਦੀ ਹੁੰਦੀ ਆ ਵੀ ਕਿਵੇਂ ਆ।
ਦਿਖਾ ਦੇ ਪਿੱਛੋਂ ਪਿੱਛੋਂ। ਹਾਂ, ਨਹੀਂ, ਇਹਦੇ ਗਾਰੰਟੀ ਹੈ ਜੀ, ਕੋਈ ਵੀ ਬੰਦਾ ਸਾਬਤ ਕਰ ਦੇ।
ਕਿਰਲੋਸਕਰ ਇੰਜਨ ਆ ਤੇ ਰੰਗ ਰੁੰਗ ਯਾਰ ਸਾਰਾ ਨਾਲ ਦਾ ਹੀ ਪਿਆ ਆਹ ਇਹ ਸਾਂਭ ਚੋਂ ਆਇਆ ਵਾ ਟਰੈਕਟਰ ਮਿੱਤਰੋ, ਕਿਰਲੋਸਕਰ ਇੰਜਨ ਦੇ ਵਿੱਚ ਆ, ਚਿੱਪ ਵਾਲੀ ਕਾਪੀ, ਦੋ ਲੱਖ ਪਝੱਤਰ ਹਜ਼ਾਰ ਡਿਮਾਂਡ,
ਨਾਲ ਦਾ ਜੀ, ਸਾਰਾ ਰੀਜਨ ਆ, ਬਾਡੇ ਲਾ, ਚਿੱਪ ਵਾਲੀ ਕਾਪੀ ਹੈ। ਇਹ ਦੋ ਲੱਖ ਪਚਵੰਜਾ ਹਜ਼ਾਰ ਦਾ ਦੇ ਦਾਂਗੇ,
ਦੋ ਲੱਖ ਪਚਵੰਜਾ ਹਜ਼ਾਰ ਦਾ, ਢਾਈ ਲੱਖ ਦਾ ਲੈ ਜਾਓ ਯਾਰ, ਪੱਚੀ ਹਜ਼ਾਰ ਰੁਪਇਆ ਮਾਨਤਾਨ ਇਹਦੇ ਚੋਂ ਹੋ ਜੂ।
ਉਹ ਦੇ ਦਾਂਗੇ ਕੋਈ।
ਤੇ ਅੱਗੇ ਆ ਗਿਆ ਜੀ ਅੱਠ ਸੌ ਪਚਵੰਜਾ ਇੱਕ ਹੋਰ, ਕਿੰਨਾ ਮਾਡਲ ਆ ਇਹ?
ਹਾਂ, ਇਹ ਇਹ ਮਾਡਲ ਆ ਜੀ ਦੋ ਹਜ਼ਾਰ ਇੱਕੀ ਆ, ਸੰਗਰੂਰ ਨੰਬਰ, ਨਗਦ ਕੈਸ਼ ਆ, ਗਿਆਰਾਂ ਬਾਰਾਂ ਸੌ ਘੰਟਾ, ਨਾਲ ਦੀ ਟਾਇਰ ਟੱਪਾ।
ਠੀਕ ਹੈ, ਇਹ ਕਿੰਨਾ ਕੁ ਚੱਲਿਆ ਹੋਊ? ਗਿਆਰਾਂ ਤੋਂ ਬਾਰਾਂ ਸੌ ਘੰਟਾ ਚੱਲਿਆ। ਟਾਇਰ ਹੈਗਾ ਟਰੈਕਟਰ ਦੇ ਨਾਲ ਦੇ ਤੇ ਛਤਰੀ ਵਗੈਰਾ ਇਹਦੀ ਵੀ ਲੱਗੀ ਵੀ ਆ।
ਹਾਂਜੀ, ਫੁੱਲ।
ਇਹਦਾ ਆਪਾਂ ਐਂ ਕਹਿ ਸਕਦੇ ਜੇ ਕੋਈ ਨਵਾਂ ਲੈਣ ਜਾਂਦਾ ਯਾਰ ਇੱਧਰ ਨੂੰ ਕਿਹਨਾਂ ਮੁੜਿਆ ਆਵੇ।
ਹਾਂ, ਕੈਸ਼ ਦੀ ਕਾਪੀ ਆ, ਟੂ ਸਪੀਡ ਚ ਆ।
ਟੂ ਸਪੀਡ ਦੇ ਵਿੱਚ ਆ, ਕੈਸ਼ ਦੀ ਕਾਪੀ ਆ, ਜਿਵੇਂ ਕਿ ਫਾਇਦਾ ਤੁਹਾਡਾ ਪੂਰੀ ਹੋ ਜੂ ਯਾਰ। ਇੱਕੀ ਮਾਡਲ ਦੇ ਵਿੱਚ ਆ ਗਿਆ, ਛੇ ਲੱਖ ਤੇ ਬਾਹਠ ਹਜ਼ਾਰ ਰੁਪਿਆ ਡਿਮਾਂਡ ਆ ਵੀਰ ਦੀ।
ਇਹਦੇ ਚੋਂ ਖਿੱਚ ਕੇ ਕਰਦਾ ਬਿਆਲੀ ਹਜ਼ਾਰ ਡਿਸਕਾਊਂਟ, ਛੇ ਵੀਹ ਦਾ ਦੇ ਦਾਂਗੇ।
ਵੀਹ ਕਾਹਨੂੰ ਕਰਨੀ ਆ ਯਾਰ, ਤੂੰ ਪੰਦਰਾਂ ਪੰਦਰਾਂ ਕਰ, ਵੀਹ ਤਾਂ ਅਸੀਂ ਸਭ ਦੀ ਦੂਜਾ ਲੱਗਦਾ ਨਾ ਭਾਵੇਂ ਨਾ ਵੀਹ, ਬਿਆਲੀ ਸੰਤਾਲੀ ਹਜ਼ਾਰ ਰੁਪਿਆ ਹੋ ਗਿਆ ਮਾਨਤਾ ਨਾਲ ਟਰੈਕਟਰ ਵੀ ਤੋਂ, ਸੰਤਾਲੀ ਹਜ਼ਾਰ ਰੁਪਿਆ ਮਾਨਤਾ ਨਾਲ ਹੋ ਜੂ,
ਕੋਈ ਨਹੀਂ, ਪੰਦਰਾਂ ਦਾ ਦੇ ਦਾਂਗੇ, ਸੰਤਾਲੀ ਹਜ਼ਾਰ। ਵੱਡੇ ਟਰੈਕਟਰ ਮੈਂ ਵੱਡਾ ਡਿਸਕਾਊਂਟ ਹੋ ਜਾਂਦਾ, ਛੋਟੇ ਮੈਂ ਥੋੜਾ ਘੱਟ ਹੁੰਦਾ।
ਛੋਟੇ ਨਾਲ ਘੱਟ ਹੁੰਦਾ, ਸੰਤਾਲੀ ਹਜ਼ਾਰ ਰੁਪਿਆ ਮਾਨਤਾ ਨਾਲ ਹੋ ਜੂ ਮਿੱਤਰੋ। ਆ ਟਰੈਕਟਰ ਦੇ ਵਿੱਚੋਂ ਸ਼ੇਅਰ ਕਰਕੇ ਆ ਜਾਓ, ਪੁਰਾਣਾ ਤੁਹਾਡਾ ਤਾਂ ਜਿਵੇਂ ਕਰੀਏ ਖਾਜੂ ਵਿੱਚ ਹੀ।
ਹਾਂਜੀ,
ਇੱਕੀ ਮਾਡਲ ਆ, ਗਿਆਰਾਂ ਤੋਂ ਬਾਰਾਂ ਸੌ ਘੰਟਾ ਟਰੈਕਟਰ ਚੱਲਿਆ, ਟਰੈਕਟਰ ਪਿਆ ਮਿੱਤਰੋ ਸਾਰਾ ਨਵਾਂ।
ਨਾਲ ਦੀ ਟਾਇਰ ਟੱਪਾ।
ਜੇ ਯਾਰ ਤੁਸੀਂ ਏਜੰਸੀ ਨੂੰ ਜਾਂਦੇ ਹੋ, ਇੱਧਰੋਂ ਕਿਹੜਾ ਮੋੜਾ ਪਾ ਲਿਓ, ਜਿਵੇਂ ਕਰੀਏ ਨਵਾਂ ਲੈਣ ਜਾਓਗੇ ਮੁੱਲ ਦਾ ਨੌ ਲੱਖ ਚ ਵੜ ਜਾਂਦਾ ਉਹ ਟਰੈਕਟਰ, ਇਹ ਅੱਠ ਚਾਲੀ ਤੋਂ ਪਲੱਸ ਪੈਂਦਾ ਟਰੈਕਟਰ।
ਹਾਂਜੀ, ਨੌ।
ਤੇ ਇੱਧਰਲੇ ਪਾਸੇ ਥੋੜਾ ਦੋ ਤੋਂ ਢਾਈ ਲੱਖ ਰੁਪਏ ਦਾ ਫਾਇਦਾ ਹੋ ਜੂ। ਤੇ ਨਾਲ ਆ ਗਿਆ ਸਵਰਾਜ ਸੱਤ ਸੌ ਚੁਤਾਲੀ ਇੱਧਰਲੇ ਪਾਸੇ,
ਇਹ ਬਾਈ ਜੀ ਦੋ ਹਜ਼ਾਰ ਸੱਤ ਮਾਡਲ ਆ।
ਸੱਤ ਮਾਡਲ, ਕਿਰਲੋਸਕਰ ਇੰਜਣ।
ਹਾਂ, ਨਾਲ ਦੀ ਟਾਇਰ ਟੱਪਾ ਕਿ ਮਗਰੈੜ ਦੁਬਾਰੇ ਚੇਂਜ ਹੋਏ ਆ।
ਠੀਕ ਆ, ਜੇ ਕਿਤੇ ਟਾਇਰ ਲੱਗਿਆ, ਟਾਇਰ ਵੀ ਯਾਰ ਨੱਬੇ ਪਚਾਨਵੇਂ ਪੈਸੇ ਪਏ ਆ ਹਜੇ, ਨੱਬੇ ਤੋਂ ਪਚਾਨਵੇਂ ਪੈਸੇ ਟਾਇਰ ਆ।
ਹਾਂਜੀ, ਮਗਰੈੜ ਦੁਬਾਰਾ ਲੱਗਿਆ, ਬਾਡੀ ਲਾਈਨ ਦਾ ਸਾਰਾ ਰੀਜਨਲ।
ਮਗਰਿਆੜ ਦੁਬਾਰੇ ਲੱਗਿਆ ਤੇ ਲੱਗੇ ਵੀ ਮੈਨੂੰ ਲੱਗਦਾ ਯਾਰ ਵਧੀਆ ਜਾ ਪੂਰੇ, ਅੱਠ ਸੌ ਪਚਵੰਜਾ ਵਾਲੇ ਮਗਰਿਆੜ ਲੱਗੇ ਵੀ ਆ, ਲੱਗੇ ਪੂਰੇ ਘੈਂਟ ਆ।
ਅੱਠ ਸੌ ਪਚਵੰਜਾ ਵਾਲੇ ਲੱਗੇ ਬਾਈ।
ਮਾਡਲ ਹੈਗਾ ਜੀ ਦੋ ਹਜ਼ਾਰ ਸੱਤ, ਸੰਗਰੂਰ ਦਾ ਨੰਬਰ ਆ ਟਰੈਕਟਰ ਦਾ। ਮਗਰੇ ਟਾਇਰ ਹੈਗਾ ਜੇ ਦੇ, ਅਗਲੇ ਟਾਇਰ ਹੈਗਾ B K T ਦੇ, B K T ਅਗਲੇ ਟਾਇਰਾਂ ਤੇ ਉਵੇਂ ਹੀ ਪਿਆ ਹਲੇ, B K T ਦੇ ਟਾਇਰਾਂ ਦੇ ਵਿੱਚ ਆ। ਦੋ ਲੱਖ ਤੇ ਪਝੱਤਰ ਹਜ਼ਾਰ ਰੁਪਿਆ, ਢਾਈ ਲੱਖ ਦਾ, ਪਚਵੰਜਾ ਇਹਨੇ ਕਹਤਾ, ਢਾਈ ਦਾ ਹੋ ਗਿਆ ਮਿੱਤਰੋ, ਪੱਚੀ ਹਜ਼ਾਰ ਮਾਨਤਾ ਇਹਦੇ ਚ ਹੋ ਜੂ।
ਇਹ ਵੀ ਦੋ ਪਚਵੰਜਾ ਦਾ ਜੀ। ਚਾਰ ਪੰਜ ਟਰੈਕਟਰ ਘਰੇ ਵੀ ਖੜੇ ਆਪਣੇ ਕੋਲ, ਥ੍ਰੀ ਸਪੀਡ ਅੱਠ ਸੌ ਪਚਵੰਜਾ ਖੜਾ ਦੋ ਹਜ਼ਾਰ ਇੱਕੀ ਮਾਡਲ, ਕਈ ਚਾਰ ਪੰਜ ਹੋਰ ਖੜੇ ਨੇ।
ਠੀਕ ਹੈ,
ਅੱਠ ਸੌ ਪਚਵੰਜਾ ਵੀ ਖੜਾ।
ਜਿਵੇਂ ਕਹਿ ਦਈਏ ਯਾਰ ਅੱਠ ਸੌ ਪਚਵੰਜਾ ਵਾਲੇ ਤਾਂ ਮਨ ਜਾ ਬਣਾ ਕੇ ਆ ਜਾਣਾ, ਸਾਰੇ ਮਾਡਲ ਹੀ ਮਿਲ ਜਾਣਗੇ ਮਿੱਤਰੋ ਅੱਠ ਸੌ ਪਚਵੰਜਾ ਵਾਲੇ।
ਜਿਹੜਾ ਮਰਜ਼ੀ ਮਾਡਲ ਦੇ ਸਾਰੇ ਵਾਂਗੂ ਹੀ ਖੜੇ ਨੇ।
ਪਿੰਡ ਕਿਹੜਾ ਆਪਣਾ?
ਪਿੰਡ ਆਪਣਾ ਕੋਟਲੀ ਕਲਾਂ ਬਾਈ ਜੀ, ਨੇੜੇ ਮੌੜ ਮੰਡੀ, ਸਿੱਧੂ ਮੂਸੇ ਵਾਲੇ ਦੇ ਪਿੰਡ ਦਾ ਪਿੰਡ ਆਪਣਾ।
ਹਾਂਜੀ, ਮੌੜ ਮੰਡੀ ਦੇ ਨੇੜੇ ਪਿੰਡ ਲੱਗਦਾ। ਠੀਕ ਹੈ, ਕੋਟਲੀ ਕਲਾਂ ਪਿੰਡ ਆ, ਮੌੜ ਮੰਡੀ ਦੇ ਬਿਲਕੁਲ ਨੇੜੇ ਪੈਂਦਾ। ਤੇ ਸਵਰਾਜ ਅੱਠ ਸੌ ਪਚਵੰਜਾ ਦਾ ਬਾਈ ਕਹਿੰਦਾ ਯਾਰ ਘਰੇ ਵੀ ਹੁੰਦੇ ਆ, ਮਣ ਜਾ ਬਣਾ ਕੇ ਆ ਜਾਓ, ਪੁਰਾਣਾ ਤੁਹਾਡਾ ਕੱਟ ਲੂ ਵਿੱਚ।
ਹਾਂ
ਤੇ ਮੋਬਾਈਲ ਨੰਬਰ ਕਾਲੇ ਕਿੰਨਾ ਆਪਣਾ?
ਹਾਂ ਮੋਬਾਈਲ ਨੰਬਰ ਅਠਾਨਵੇਂ ਇੱਕ ਸੌ ਉਨਾਹਠ ਬਿਆਲੀ ਚਾਰ ਸੌ ਇਕੱਤੀ।
ਹਾਂਜੀ, ਅਠਾਨਵੇਂ ਇੱਕ ਸੌ ਉਨਾਹਠ ਬਿਆਲੀ ਚਾਰ ਸੌ ਇਕੱਤੀ ਇਹ ਮੋਬਾਈਲ ਨੰਬਰ ਆਪਾਂ ਚੱਕ ਕੇ ਲਾਤਾ ਸਕਰੀਨ ਦੇ ਉੱਤੇ ਮਿੱਤਰੋ, ਲਾ ਲਓ। ਸੋ ਸਮਾਂ ਦੇਣ ਲਈ ਵੀ ਕਾਲੇ ਬਹੁਤ ਬਹੁਤ ਧੰਨਵਾਦ ਬਾਈ।
ਧੰਨ ਕੀ ਆ?
ਉਹ।